Punjab ਦੇ ਹਾਲਾਤ ਲਗਾਤਾਰ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਅਸੀਂ ਇਹ ਗੱਲ ਕਿਉਂ ਕਹਿ ਰਹੇ ਹਾਂ? ਆ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਸ ਗੱਲ ਦੀਆਂ ਗਵਾਹ ਨੇ। ਹੁਣ ਜ਼ਰਾ ਦੇਖੋ ਕਿਵੇਂ ਦਿਨ ਦਿਹਾੜੇ ਬੜੇ ਆਰਾਮ ਨਾਲ ਸੜਕ ਦੇ ਉੱਤੇ ਦੋ ਮਹਿਲਾਵਾਂ ਜਾ ਰਹੀਆਂ ਨੇ, ਨਾਲ ਇੱਕ ਉਹਨਾਂ ਦੇ ਛੋਟਾ ਜਿਹਾ ਬੱਚਾ ਵੀ ਹੈ। ਆ ਜਿਵੇਂ ਹੀ ਜਿਸ ਤਰੀਕੇ ਦੇ ਨਾਲ ਇਹ ਟਰੱਕ ਲੰਘਦਾ, ਪਿੱਛੋਂ ਬਾਈਕ ਸਵਾਰ ਦੋ ਨੌਜਵਾਨ ਆਉਂਦੇ ਨੇ। ਕਿਸ ਤਰੀਕੇ ਦੇ ਨਾਲ ਉਹ ਦੇਖੋ, ਸਭ ਤੋਂ ਪਹਿਲਾਂ ਤੁਸੀਂ ਚਿੱਟੇ ਔਰ ਲਾਲ ਧਾਰੀਆਂ ਦੇ ਵਿੱਚ ਦੇਖ ਰਹੇ ਹੋ, ਬਾਈਕ ਸਵਾਰ ਦੋ ਨੌਜਵਾਨ ਆ ਰਹੇ ਨੇ। ਇੱਕ ਉੱਤਰ ਗਿਆ, ਮਹਿਲਾ ਨੂੰ ਘੇਰ ਲਿਆ, ਹੱਥ ਵਿੱਚ ਉਸਦੇ ਕੋਈ ਤਿੱਖੀ ਚੀਜ਼ ਹੈ, ਡਰਾਇਆ ਧਮਕਾਇਆ ਜਾ ਰਿਹਾ ਹੈ, ਉਸ ਦੇ ਨਾਲ ਲੁੱਟ ਹੋ ਗਈ ਹੈ। ਮਹਿਲਾ ਨੂੰ ਡਰਾ ਧਮਕਾ ਕੇ, ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਇਹ ਜਿਹੜਾ ਬਦਮਾਸ਼ ਹੈ, ਮਹਿਲਾ ਤੋਂ ਉਸਦਾ ਮੰਗਲ ਸੂਤਰ ਖੋਹ ਲਿਆ। ਐਨਾ ਹੀ ਨਹੀਂ, ਜਾਂਦੇ ਜਾਂਦੇ ਉਸਦਾ ਮੋਬਾਈਲ ਫੋਨ ਵੀ ਖੋਹ ਕੇ ਫਰਾਰ ਹੋ ਗਿਆ। ਕੁੱਲ ਮਿਲਾ ਕੇ ਕਹੀਏ ਕਿ ਉਸ ਮਹਿਲਾ ਕੋਲੇ ਜੋ ਵੀ ਸੀ ਉਸ ਤੋਂ ਖੋਹ ਲਿਆ, ਧੱਕਾ ਮੁੱਕੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਮੋਟਰਸਾਈਕਲ ਤੇ ਬੈਠਦੇ ਨੇ ਔਰ ਫਰਾਰ ਹੋ ਜਾਂਦੇ ਨੇ। ਹੁਣ ਜ਼ਰਾ ਸੋਚੋ ਕਿ ਕਿੰਨਾ ਕੁ ਖੌਫ ਹੈ ਇਹਨਾਂ ਬਦਮਾਸ਼ਾਂ ਦੇ ਵਿੱਚ, ਇਹਨਾਂ ਲੁਟੇਰਿਆਂ ਦੇ ਵਿੱਚ। ਬੜੇ ਆਰਾਮ ਨਾਲ ਦਿਨ ਦਿਹਾੜੇ, ਭਾਵੇਂ ਸੜਕ ਸੁੰਨੀ ਹੈ, ਪਰ ਫਿਰ ਵੀ ਇੱਕਾ ਦੁੱਕਾ ਲੋਕ ਆ ਜਾ ਰਹੇ ਨੇ। ਇਹਨਾਂ ਨੂੰ ਇਹ ਵੀ ਕੋਈ ਖੌਫ ਨਹੀਂ ਕਿ ਸਾਹਮਣੇ ਹੀ ਇਹਨਾਂ ਦੇ ਸੀਸੀਟੀਵੀ ਕੈਮਰਾ ਵੀ ਲੱਗਿਆ ਹੋਇਆ ਹੈ। ਪਰ ਇਸ ਸਭ ਤੋਂ ਬੇਖਬਰ ਇਹ ਲੁਟੇਰੇ ਕਿਸ ਤਰੀਕੇ ਨਾਲ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਰਹੇ ਨੇ, ਉਹਦੀਆਂ ਇਹ ਤਸਵੀਰਾਂ ਨੇ। ਔਰ ਇਹ ਕੋਈ ਅੱਜ ਜਾਂ ਕੱਲ੍ਹ ਦੀ ਘਟਨਾ ਨਹੀਂ, ਆਏ ਦਿਨ ਦੀਆਂ ਇਹ ਤਸਵੀਰਾਂ ਨੇ। ਹਰ ਰੋਜ਼ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਤ ਇਸੇ ਕਰਕੇ ਲੋਕ ਕਹਿ ਰਹੇ ਨੇ ਕਿ ਹੁਣ ਤਾਂ ਬਦ ਤੋਂ ਵੀ ਬੱਤਰ ਹੋ ਚੁੱਕੇ ਨੇ, ਘਰੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ। ਖਾਸ ਕਰਕੇ ਉਹ ਮਹਿਲਾਵਾਂ ਉਹ ਮਹਿਲਾਵਾਂ ਜਿਹੜੀਆਂ ਕਿ ਰਾਹ 'ਚ ਜਾਂਦੀਆਂ ਨੇ, ਕਦੇ ਉਹਨਾਂ ਦੇ ਕੰਨਾਂ ਦੇ ਵਿੱਚੋਂ ਬਾਲੀਆਂ ਖੋਹ ਲਿੱਤੀਆਂ ਜਾਂਦੀਆਂ ਨੇ, ਕਦੇ ਉਹਨਾਂ ਦੀਆਂ ਚੈਨੀਆਂ ਖੋਹ ਲਿੱਤੀਆਂ ਜਾਂਦੀਆਂ ਨੇ, ਕਦੇ ਪਰਸ ਖੋਹ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ, ਔਰ ਕਦੇ ਕਿਸ ਤਰੀਕੇ ਨਾਲ ਮੋਬਾਈਲ ਫੋਨ ਜਾਂ ਫਿਰ ਕੈਸ਼, ਨਕਦੀ, ਕੁਝ ਵੀ ਜੋ ਵੀ ਹੁੰਦਾ ਮਹਿਲਾਵਾਂ ਕੋਲੇ, ਉਹਨਾਂ ਦੇ ਕੋਲੋਂ ਖੋਹ ਕੇ ਫਰਾਰ ਹੋ ਜਾਂਦੇ ਨੇ। ਪਰ ਕਿਸ ਤਰੀਕੇ ਦੇ ਨਾਲ ਹਰ ਵਾਰ ਦੀ ਤਰ੍ਹਾਂ ਪੁਲਿਸ ਦਾ ਰਟਿਆ ਰਟਾਇਆ ਇੱਕੋ ਬਿਆਨ ਆਉਂਦਾ ਹੈ ਕਿ ਮਾਮਲਾ ਦਰਜ ਕਰ ਲਿਆ, ਛੇਤੀ ਦੋਸ਼ੀ ਗ੍ਰਿਫਤ ਵਿੱਚ ਹੋਣਗੇ। ਪਰ ਇਹ ਕਿਉਂ ਇਸ ਤਰੀਕੇ ਦੀ ਕੋਈ ਵੀ ਸਜ਼ਾ ਨਹੀਂ ਦਿੱਤੀ ਜਾਂਦੀ ਜੋ ਕਿ ਇੱਕ ਉਦਾਹਰਨ ਸੈੱਟ ਹੋ ਸਕੇ, ਇੱਕ ਐਗਜ਼ਾਮਪਲ ਸੈੱਟ ਹੋ ਸਕੇ ਬਾਕੀ ਅਪਰਾਧੀਆਂ ਦੇ ਲਈ ਕਿ ਅਪਰਾਧ ਕਰੋਗੇ ਤਾਂ ਉਹਦੇ ਅੰਜਾਮ ਬੜੇ ਮਾੜੇ ਹੋਣਗੇ? ਪਰ ਨਹੀਂ, ਲਗਾਤਾਰ ਸਾਡੇ ਕੋਲ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਕਿਸ ਤਰੀਕੇ ਨਾਲ ਲੁੱਟ ਹੁੰਦੀ ਹੈ। ਹੁਣ ਵੀ ਇਹ ਮੂੰਹ ਬੋਲਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੰਜਾਬ ਦੇ ਅਸਲ ਇਸ ਵਕਤ ਹਾਲਾਤ ਕੀ ਨੇ। ਘਰਾਂ ਚੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ। ਜੇਕਰ ਕੋਈ ਵਿਅਕਤੀ ਲੁੱਟ ਦਾ ਸ਼ਿਕਾਰ ਹੁੰਦਾ ਤਾਂ ਕਿਸੇ ਨੂੰ ਫਿਰੌਤੀ ਲਈ ਧਮਕੀਆਂ ਆਉਂਦੀਆਂ ਨੇ, ਕੋਈ ਨਸ਼ਿਆਂ ਨਾਲ ਸੜਕਾਂ ਤੇ ਝੂਲਦਾ ਫਿਰਦਾ ਤੇ ਕਿਸੇ ਦੇ ਕਤਲ ਕਰ ਦਿੱਤੇ ਜਾਂਦੇ ਨੇ। ਇਹ ਪੰਜਾਬ ਦੇ ਇੱਕ ਨਹੀਂ ਬਲਕਿ ਪੰਜਾਬ ਦੇ ਸ਼ਹਿਰ-ਸ਼ਹਿਰ, ਪਿੰਡ-ਪਿੰਡ ਔਰ ਗਲੀ-ਗਲੀ ਦੀ ਇਹ ਸਮੱਸਿਆ ਆ ਚੁੱਕੀ ਹੈ। ਤੇ ਜਿਹੜੀਆਂ ਹੁਣ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਇਹ ਲੁਧਿਆਣੇ ਦੀਆਂ ਤਸਵੀਰਾਂ ਨੇ, ਕਿਵੇਂ ਦਿਨ ਦਿਹਾੜੇ ਇੱਕ ਮਹਿਲਾ ਦੇ ਨਾਲ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਲੁੱਟ ਕੀਤੀ ਹੈ। ਇੱਕ ਉੱਤਰਦਾ ਬੜੇ ਬੇਖੌਫ ਹੋ ਕੇ ਪਹਿਲਾਂ ਕੋਈ ਤਿੱਖੀ ਚੀਜ਼ ਦਿਖਾਉਂਦਾ ਹੈ, ਉਸ ਨੂੰ ਡਰਾਉਂਦਾ, ਧਮਕਾਉਂਦਾ ਹੈ ਤੇ ਉਸ ਦੇ ਨਾਲ ਲੁੱਟ ਕਰਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਵੀ ਹੋ ਚੁੱਕੀਆਂ ਨੇ। ludhiana ਦੇ ਈਸਟਮੈਨ ਚੌਂਕ ਦੀ ਇਹ ਜਿਹੜੀ ਵੀਡੀਓ ਇਹ ਦੱਸੀ ਜਾ ਰਹੀ ਹੈ।